ਅੱਜ ਅਸੀਂ class 10th ਦਾ ਟੌਪਿਕ, class 8th ਦਾ ਟੌਪਿਕ ਆ ਵਰਗ ਅਤੇ ਵਰਗਮੂਲ ਦੇ ਵਿੱਚ। ਤਾਂ ਅਸੀਂ square root find ਕੀਤਾ ਸੀਗਾ by prime factorization method, last video ਦੇ ਵਿੱਚ ਕੀਤਾ ਸੀ। ਤਾਂ ਅੱਜ ਅਸੀਂ square root find ਕਰਦੇ ਹਾਂ by division method. Square root find ਕਰਨ ਦੇ ਦੋ ਮੈਥਡ ਦੱਸੇ ਸੀ, ਇੱਕ ਪ੍ਰਾਈਮ ਫੈਕਟਰਾਈਜੇਸ਼ਨ, ਇੱਕ ਸੀ ਡਿਵੀਜ਼ਨ ਮੈਥਡ। ਤਾਂ ਡਿਵੀਜ਼ਨ ਮੈਥਡ ਦਾ ਸਮ ਕਰਦੇ ਹਾਂ। ਅਸੀਂ ਫਾਈਂਡ ਕਰਦੇ ਹਾਂ 729, ਇਹਦਾ square root. ਤਾਂ ਡਿਵੀਜ਼ਨ ਮੈਥਡ 'ਚ ਕੀ ਕਰਨਾ? ਇਦਾਂ ਸਾਈਨ ਬਣਾ ਲੈਣਾ ਡਿਵੀਜ਼ਨ ਵਾਂਗੂ, 729 ਲਿਖ ਲਿਆ। ਹੁਣ ਇਹਦੇ ਵਿੱਚ ਕੀ ਆ ਕਿ ਇਹਦੇ ਵਿੱਚ ਰਾਈਟ ਹੈਂਡ ਸਾਈਡ ਤੋਂ ਮਤਲਬ ਲੈਫਟ ਹੈਂਡ ਸਾਈਡ ਦੇ ਵੱਲ ਪੇਅਰ ਬਣਾਉਣੇ ਆ। ਇੱਧਰ ਨੂੰ ਪੇਅਰ ਬਣਾਉਣੇ ਆ, ਤਾਂ ਇੱਕ ਪੇਅਰ ਬਣ ਗਿਆ ਇੱਥੇ, ਇਹ ਸਿੰਗਲ ਰਹਿ ਗਿਆ। ਮਤਲਬ ਇੱਥੇ ਚਾਹੇ ਸਿੰਗਲ ਵੀ ਬਣ ਸਕਦਾ, ਪੇਅਰ ਵੀ। ਅਗਰ 4 ਡਿਜਿਟ ਹੁੰਦੇ ਤਾਂ ਪੇਅਰ ਬਣ ਜਾਣੇ ਸੀ, ਅਗਰ 5 ਹੁੰਦੇ ਤਾਂ ਦੋ ਪੇਅਰ ਬਣਨੇ ਸੀ, ਇੱਧਰ ਸਿੰਗਲ ਰਹਿ ਜਾਣਾ ਸੀ। ਤਾਂ ਇਧਰੋਂ ਮਤਲਬ ਪੇਅਰ ਬਣਾਉਣੇ ਸਟਾਰਟ ਕਰਨੇ ਆ। ਸਭ ਤੋਂ ਪਹਿਲਾਂ ਇਹਨੂੰ ਪੇਅਰ ਬਣਾਉਣੇ ਆ। ਮਤਲਬ ਫਸਟ ਜਿਹੜਾ ਵਰਕ ਆ, ਫਸਟ ਜਿਹੜਾ ਸਟੈਪ ਆ, ਉਹ ਇਹੀ ਆ ਕਿ ਰਾਈਟ ਹੈਂਡ ਸਾਈਡ ਤੋਂ ਲੈਫਟ ਹੈਂਡ ਸਾਈਡ ਵੱਲ ਨੂੰ ਪੇਅਰ ਬਣਾਉਣੇ ਆ। ਹੁਣ ਨੈਕਸਟ ਸਟੈਪ ਅਗਲਾ, ਹੁਣ ਇਹਦੇ ਵਿੱਚ ਇਹ ਹੁਣ ਮਤਲਬ ਆਪਾਂ ਇਹਨੂੰ ਜਿੱਦਾਂ ਅਸੀਂ ਡਿਵਾਈਡ ਦੇ ਵਿੱਚ ਕਰਦੇ ਆ ਵੀ ਕਿਹੜੇ ਟੇਬਲ ਤੇ ਜਾਊਗਾ ਜਾਂ ਕਿਹੜੇ ਪਹਾੜੇ ਤੇ ਜਾਊਗਾ, ਤਾਂ ਇਹਦੇ ਵਿੱਚ ਅਸੀਂ ਸਿਰਫ ਸਕੁਏਅਰ ਹੀ ਵੇਖਣਾ। ਜਿੱਦਾਂ 1 ਦਾ ਸਕੁਏਅਰ 1, ਮਤਲਬ ਕਰਨਾ ਡਿਵਾਈਡ ਵਾਂਗੂ ਹੀ ਆ, ਮਤਲਬ ਅਸੀਂ 7 ਤੋਂ ਛੋਟੇ ਡਿਜਿਟ ਇੱਥੇ ਲਗਾਉਣਾ। ਹੁਣ 2 ਦਾ ਸਕੁਏਅਰ ਕੀ ਆ? 4। 3 ਦਾ ਸਕੁਏਅਰ ਕੀ ਆ? 9। ਮਤਲਬ ਇਹ ਨਹੀਂ ਹੈਗਾ ਕਿ ਇੱਥੇ 2, 3 ਜਾਂ 6 ਲਿਖ ਦੇਣਾ, ਉਹ ਨਹੀਂ ਆਊਗਾ। ਇੱਥੇ ਕੀ ਆਊਗਾ? ਅਸੀਂ ਸਕੁਏਅਰ ਲਿਖਣੇ ਆ ਸਿਰਫ। ਤਾਂ ਹੁਣ ਅਗਰ ਇਹ ਕਿਹੜਾ ਸਕੁਏਅਰ ਲਵਾਂਗੇ ਅਸੀਂ? 2 ਦਾ ਸਕੁਏਅਰ ਕੀ ਆ? 4। 3 ਦਾ ਸਕੁਏਅਰ ਕੀ ਆ? 9। ਬਟ 9 ਕੀ ਆ? 7 ਤੋਂ ਗ੍ਰੇਟਰ ਆ। ਇਹਦਾ ਮਤਲਬ ਅਸੀਂ ਜਿੱਦਾਂ ਅਸੀਂ ਡਿਵਾਈਡ ਦੇ ਵਿੱਚ ਇੱਥੇ ਲੈਨੇ ਆ, ਨੰਬਰ ਕਿਹੜਾ ਲੈਣਾ? 7 ਤੋਂ ਛੋਟਾ ਹੀ ਲੈਣਾ। ਡਿਵਾਈਡ ਸੇਮ, ਬਟ ਡਿਵਾਈਡ ਦੇ ਵਿੱਚ ਕੀ ਸੀ? 2, 3 ਜਾਂ ਜਿੱਦਾਂ ਇੱਥੇ ਸਾਨੂੰ ਨੰਬਰ ਦਿੱਤਾ ਹੁੰਦਾ ਸੀਗਾ ਕਿ ਜਿਹਦੇ ਨਾਲ ਅਸੀਂ ਡਿਵਾਈਡ ਕਰਨਾ, ਬਟ ਇਹਦੇ ਵਿੱਚ ਨਹੀਂ ਹੋਊਗਾ। ਇਹਦੇ ਵਿੱਚ ਹੁਣ ਕਿਹੜਾ ਕਿਹੜਾ ਸਕੁਏਅਰ ਲਵਾਂਗੇ? 2। ਤਾਂ ਇੱਥੇ 2, ਇੱਥੇ ਵੀ 2, 2 2 ਜਾਂ 4। ਤਾਂ ਇਹਨੂੰ ਮਾਈਨਸ ਕਰਾਂਗੇ, 7, 4 ਮਾਈਨਸ ਕੀਤਾ, ਕੀ ਆ ਗਿਆ? 3। ਤਾਂ ਹੁਣ ਉੱਪਰੋਂ ਇੱਕ ਨੰਬਰ ਆਉਂਦਾ ਡਿਵਾਈਡ ਦੇ ਵਿੱਚ, ਬਟ ਇਹਦੇ ਵਿੱਚ ਕੀ ਆਉਣਾ? ਪੇਅਰ ਹੀ ਲੈਣਾ ਸੀ, ਮਤਲਬ 29 ਨੀਚੇ ਆ ਜਾਣਗੇ। ਹੁਣ ਇੱਥੇ ਕਿਹੜਾ ਨੰਬਰ ਆਉਣਾ?
ਤਾਂ ਹੁਣ ਇਹ ਮਤਲਬ ਅਸੀਂ 2 ਦਾ ਸਕੁਅਰ, ਸੌਰੀ, ਇੱਥੇ 2 ਲਿਖਣਾ, ਇੱਥੇ 4 ਲਿਖਤਾ ਗਲਤੀ ਨਾਲ। 2 2 ਜਾਂ 4 ਇੱਥੇ ਲਿਖਣਾ, ਇੱਥੇ 2 ਆਊਗਾ। ਤਾਂ ਮਤਲਬ ਕਿ ਜਿਹੜਾ ਨੰਬਰ ਅਸੀਂ ਇੱਥੇ ਲੈਣਾ ਹੁੰਦਾ, ਉਸੇ ਨੰਬਰ ਨਾਲ ਹੀ ਮਲਟੀਪਲਾਈ ਕਰਨੀ। ਮਤਲਬ ਇਹ ਨਹੀਂ ਕਿ 2 3 ਜਾਂ 6 ਆਉਂਦਾ, ਨਹੀਂ, ਅਸੀਂ ਇੱਥੇ 2 ਤੋਂ ਤਾਂ 2 2 ਜਾਂ 4, ਇਹਨੂੰ ਮਲਟੀਪਲਾਈ ਕਰਕੇ ਇੱਥੇ ਜਿਹੜਾ ਨੰਬਰ ਹੁੰਦਾ ਉਹ ਮਲਟੀਪਲਾਈ ਕਰਕੇ ਇਹਨਾਂ ਨੂੰ ਉਹੀ ਨੰਬਰ ਇੱਥੇ, ਮਤਲਬ ਅਸੀਂ 2 ਨਾਲ ਕੀਤਾ। ਹੁਣ ਇੱਥੇ ਕਿਹੜਾ ਨੰਬਰ ਆਉਣਾ? ਇੱਥੇ ਇਹਨਾਂ ਦੋਨਾਂ ਦਾ ਪਲੱਸ ਕਰਕੇ ਲਿਖ ਦੇਣਾ, 4 ਆ ਗਿਆ, ਜਾਂ ਇਹਦਾ ਡਬਲ ਕਹਿ ਸਕਦੇ ਹਾਂ ਅਸੀਂ। ਇੱਥੇ ਇਹਨਾਂ ਦੋਨਾਂ ਦਾ ਪਲੱਸ। ਤਾਂ ਹੁਣ ਉੱਪਰੋਂ ਕੀ ਹੈ? ਪੇਅਰ ਆ ਗਿਆ, 329 ਆ ਗਏ, 329। ਹੁਣ ਇਹਨੂੰ ਕਿਹਦੇ ਨਾਲ ਕਰਨਾ? ਤਾਂ ਇੱਥੇ ਕੀ ਹੁੰਦਾ ਕਿ ਜਿੱਦਾਂ 4 ਤਾਂ ਆਲਰੇਡੀ ਆ ਗਿਆ, ਤਾਂ ਇੱਥੇ ਅਸੀਂ ਉਹ ਵਾਲਾ ਨੰਬਰ ਲਿਖਣਾ, ਜਿੱਦਾਂ 5 ਲਿਖਤਾ ਤਾਂ 5 ਨਾਲ ਹੀ ਮਲਟੀਪਲਾਈ ਕਰਨਾ। ਜੇ ਮੈਂ 6 ਲਿਖਾਂ ਤਾਂ 6 ਨਾਲ ਹੀ ਮਲਟੀਪਲਾਈ ਕਰਨਾ। ਜੇ ਮੈਂ 7 ਲਿਖਾਂ ਤਾਂ 7 ਨਾਲ ਹੀ ਮਲਟੀਪਲਾਈ ਕਰਨਾ, ਇਸ ਤਰ੍ਹਾਂ। ਹੁਣ ਇੱਥੇ ਨੰਬਰ ਜਿਹੜਾ ਲੈਣਾ, ਹੁਣ ਨੰਬਰ ਇਹ ਚੂਜ਼ ਕਰਨ ਦਾ ਮੈਥਡ ਸੁਣ ਲਓ। ਮੈਥਡ ਮੀਨਸ ਜਾਂ ਕੁਝ ਵੀ, ਜਿੱਦਾਂ ਇੱਥੇ ਹੁਣ 9 ਆ, ਤਾਂ ਅਗਰ ਮੈਂ ਇੱਥੇ 5 ਲਿਖ ਕੇ 5 ਨੂੰ 5 ਨਾਲ ਕਰੂੰਗਾ, 5 ਆਊਗਾ, ਲਾਸਟ ਡਿਜਿਟ ਇੱਥੇ 5 ਆਊਗਾ ਯੂਨਿਟ ਵਾਲਾ। ਇੱਥੇ ਤਾਂ 9 ਆ, ਇੱਥੇ ਕੀ ਆਊਗਾ? 6 ਆਊਗਾ, ਬਟ ਇੱਥੇ 9 ਆ, ਤੇ ਇੱਥੇ ਕੀ ਆਊਗਾ? ਇਹ 9 ਆਊਗਾ। ਅਗਰ ਇਹਨੂੰ ਤੁਸੀਂ ਮਲਟੀਪਲਾਈ ਕਰੋਗੇ, 7 ਨੂੰ 7 ਨਾਲ 49, 4 ਆ ਗਏ ਕੈਰੀ, ਤੇ ਕੀ ਆ ਗਿਆ? 28 ਪਲੱਸ 4, 32, ਤੇ ਬਣ ਗਏ। ਤੇ ਇਹਦਾ ਮਤਲਬ ਇੱਥੇ ਕੀ ਆ ਗਿਆ? 7, ਇੱਥੇ 7, ਇੱਥੇ 7, ਇਹਨੂੰ ਮਲਟੀਪਲਾਈ ਕੀਤਾ 329, ਤਾਂ ਇਹ 27 ਕੀ ਆ ਗਿਆ? 729 ਦਾ square root. ਤਾਂ square root of 729 is equal to 27। ਇਸ ਤਰ੍ਹਾਂ ਅਸੀਂ ਇਹ ਕੁਐਸਚਨ ਕਰਨਾ। ਇੱਕ ਹੋਰ ਕੁਐਸਚਨ ਕਰਦੇ ਹਾਂ, ਕਲੀਅਰ ਹੋਊਗਾ। ਕੀ ਆ? 55 696, ਇਹਦਾ square root find ਕਰਨਾ। ਮੈਂ ਕੀ ਕਿਹਾ ਸੀ ਕਿ ਰਾਈਟ ਹੈਂਡ ਸਾਈਡ ਤੋਂ ਪੇਅਰ ਬਣਾਉਣੇ ਆ, ਲੈਫਟ ਹੈਂਡ ਸਾਈਡ ਵੱਲ ਨੂੰ ਜਾਣਾ। ਤਾਂ ਆ ਇੱਕ ਪੇਅਰ ਬਣ ਗਿਆ, ਇੱਕ ਆ ਬਣ ਗਿਆ, ਇਹ ਸਿੰਗਲ ਰਹਿ ਗਿਆ। ਚਲੋ, ਹੁਣ ਇੱਥੇ ਕੀ ਆ? 5। ਤਾਂ ਨੰਬਰ ਕਿਹੜਾ ਇੱਥੇ ਆਊਗਾ? 2 ਨੂੰ 2 ਨਾਲ ਮਲਟੀਪਲਾਈ ਕਰਾਂਗੇ 4, ਤਾਂ ਇੱਥੇ ਕੀ ਆ ਜਾਊਗਾ? 2। 2 ਨਾਲ ਕੀਤਾ। ਹੁਣ ਇੱਥੇ ਕੀ ਲਿਖਣਾ? ਇਹਨਾਂ ਦੋਨਾਂ ਨੂੰ ਪਲੱਸ ਕਰਕੇ, ਮਲਟੀਪਲਾਈ ਕਰਕੇ ਇੱਥੇ ਲਿਖਿਆ, ਪਲੱਸ ਕਰਕੇ ਇੱਥੇ ਲਿਖਿਆ। ਤਾਂ ਇਹਨੂੰ ਮਾਈਨਸ ਕੀਤਾ 1, ਉੱਪਰੋਂ ਇੱਕ ਪੇਅਰ ਆ ਗਿਆ, ਕੀ ਆ ਗਿਆ? 56।
ਪੇਅਰ ਹੀ ਨੀਚੇ ਲੈ ਕੇ ਆਉਣਾ। ਤਾਂ ਹੁਣ ਦੇਖਣਾ, ਹੁਣ ਜੇ ਅਗਰ ਮੈਂ 2 ਨੂੰ, ਮੈਂ ਤੁਹਾਨੂੰ ਦੱਸ ਚੁੱਕਿਆ ਵੀ ਜਿਹੜਾ ਨੰਬਰ 4 ਦੇ ਨਾਲ ਲਿਖਣਾ, ਉਹਦੇ ਨਾਲ ਹੀ ਮਲਟੀਪਲਾਈ। 42 ਨੂੰ 2 ਨਾਲ ਕੀਤਾ, 4 8, ਇੱਥੇ 156 ਆ। ਹੁਣ 3 ਨਾਲ ਦੇਖ ਲੈਂਦੇ ਆ। 3 ਮੀਨਸ ਜਿਹੜਾ ਨੰਬਰ ਇੱਥੇ ਲਿਖੂੰਗਾ, ਉਸੇ ਨੰਬਰ ਨਾਲ ਹੀ ਮਲਟੀਪਲਾਈ ਕਰਨਾ। 9 4 ਦੇਖੀਏ ਆ, 4 ਦੇ ਨਾਲ ਜਿਹੜਾ ਨੰਬਰ 4 ਲਿਖਿਆ ਤਾਂ ਮੈਂ 4 ਨਾਲ, ਤੇ ਕੀ ਆ ਗਿਆ? ਤਾਂ ਇਹ ਗ੍ਰੇਟਰ ਹੋ ਗਿਆ। ਤਾਂ ਇਹਦਾ ਮਤਲਬ ਕਿਹੜਾ ਆਊਗਾ? ਇਹ ਵਾਲਾ ਨੰਬਰ ਆਊਗਾ। ਤਾਂ ਇਹਦਾ ਮਤਲਬ ਕਿਹਦੇ ਨਾਲ ਮਲਟੀਪਲਾਈ ਕੀਤਾ? 3। ਤੇ ਇਹਨੂੰ ਮਲਟੀਪਲਾਈ ਕਰਾਂਗੇ, ਕੀ ਆ ਗਿਆ? 129। ਇਹਨੂੰ ਮਾਈਨਸ ਕੀਤਾ ਤਾਂ ਇਹ ਕਿੰਨਾ ਆ ਗਿਆ? 7, ਇੱਥੇ 4, ਤਾਂ ਉੱਪਰੋਂ ਫੇਰ ਪੇਅਰ ਆ ਗਿਆ 96। ਹੁਣ ਇਹਨੂੰ ਮਲਟੀਪਲਾਈ ਕਰਕੇ ਇੱਥੇ ਲਿਖਿਆ, ਇੱਥੇ ਕੀ ਕਿਹਾ ਸੀ? ਇਹਨਾਂ ਨੂੰ ਪਲੱਸ ਕਰਕੇ। ਤਾਂ ਇਹਨਾਂ ਨੂੰ ਪਲੱਸ ਕਰਾਂਗੇ, ਕਿੰਨਾ ਆਊਗਾ? 46। ਇਹ ਪਲੱਸ ਕਰਕੇ 46 ਜਾਂ ਇਹਦਾ ਡਬਲ ਹੁੰਦਾ, 23 ਦਾ ਡਬਲ ਕੀ ਆਊਗਾ? 46। ਹੁਣ ਇਹਦੇ ਨਾਲ ਕਿਹੜਾ ਨੰਬਰ ਆਊਗਾ? ਇਹਦਾ ਮਤਲਬ ਹੈ ਹੁਣ ਇਹਨੇ ਲਾਸਟ ਤੇ, ਇਹ ਲਾਸਟ ਤੇ ਆ ਗਿਆ, 96 ਤੋਂ ਬਾਅਦ ਤਾਂ ਕੋਈ ਹੈ ਹੀ ਨਹੀਂ। ਇਹਦਾ ਮਤਲਬ ਇਹਨੇ ਕੁਐਸਚਨ ਨੇ ਖਤਮ ਹੋ ਜਾਣਾ। ਹੁਣ ਇੱਥੇ ਨੰਬਰ ਕਿਹੜਾ ਚੂਜ਼ ਕਰਨਾ ਜਿਹਦਾ ਯੂਨਿਟ ਕੀ ਹੈ? 6 ਆਵੇ। ਆਪਾਂ ਇੱਥੇ 46 ਦੇ ਨਾਲ ਉਹ ਵਾਲਾ ਨੰਬਰ ਇੱਥੇ ਲਿਖਣਾ। 2 ਨਹੀਂ ਲਿਖਾਂਗੇ ਕਿਉਂਕਿ 4, 3 ਵੀ ਨਹੀਂ ਆਊਗਾ। ਅਗਰ ਅਸੀਂ 4 ਨੂੰ ਕਰਦੇ ਹਾਂ, ਮੈਂ ਦੱਸਿਆ ਇਹ ਚੀਜ਼ ਦਿਮਾਗ 'ਚ ਰੱਖਣੀ ਆ, ਮਾਈਂਡ 'ਚ ਰੱਖਣੀ ਆ ਕਿ ਜਿਹੜਾ ਨੰਬਰ ਇੱਥੇ ਲਿਖਿਆ ਉਹਦੇ ਨਾਲ ਹੀ ਮਲਟੀਪਲਾਈ। ਤੇ ਇਹਨੂੰ ਇਹਦੇ ਨਾਲ ਮਲਟੀਪਲਾਈ ਕਰਾਂਗੇ, 4 4 16, 1 24, 25, 2 16। ਇਹ ਨੰਬਰ ਤਾਂ ਵੱਡਾ ਹੈ। ਅੱਗੇ ਚੱਲੀਏ, 4 6, ਅਗਰ 5 ਕਰਾਂਗੇ ਤਾਂ ਇੱਥੇ 5 ਆ ਜਾਊਗਾ। 6 6 ਨਾਲ ਚੈੱਕ ਕਰ ਲੈਂਦੇ ਆ। 46 ਤਾਂ ਆਲਰੇਡੀ ਹੈਗਾ, ਉਹਦੇ ਨਾਲ ਨੰਬਰ ਚੂਜ਼ ਕਰਦੇ ਪਏ ਆ। ਤੇ ਇਹਨੂੰ ਮਲਟੀਪਲਾਈ ਕਰਦੇ ਆ, 36, 3 3, 6 4 24 ਪਲੱਸ 3 27। ਤੇ ਇਹਦਾ ਮਤਲਬ ਕਿਹੜਾ ਨੰਬਰ ਚੂਜ਼ ਹੈ? 6। ਤਾਂ ਇੱਥੇ ਕੀ ਆ ਗਿਆ? 6 6। ਇਹਨੂੰ ਮਲਟੀਪਲਾਈ ਕਰਾਂਗੇ ਤਾਂ ਇੱਥੋਂ ਕੀ ਆ ਗਿਆ? 0। ਤੇ ਇਹਦਾ ਮਤਲਬ ਕਿ ਇਹਦਾ square root ਕੀ ਆ ਗਿਆ? ਇਹਦਾ square root ਕੀ ਆ ਗਿਆ? 236। ਇਹ ਕਿਹੜਾ ਮੈਥਡ ਹੈ? ਡਿਵੀਜ਼ਨ ਮੈਥਡ ਆ।
ਇੱਕ ਹੋਰ ਕੁਐਸਚਨ ਕਰਦੇ ਹਾਂ। ਨੈਕਸਟ ਕੁਐਸਚਨ ਆ, find smallest 4 digit number which is perfect square। ਮਤਲਬ 4 ਡਿਜਿਟ ਨੰਬਰ ਫਾਈਂਡ ਕਰਨਾ ਸਮਾਲੈਸਟ, ਜਿਹੜਾ ਕਿ ਪਰਫੈਕਟ ਸਕੁਅਰ ਬਣ ਜੇ। ਹੁਣ 4 ਡਿਜਿਟ ਨੰਬਰ ਕਿੱਥੋਂ ਸਟਾਰਟ ਹੁੰਦੇ ਆ? ਸਮਾਲੈਸਟ 999 ਕੀ ਆ? 3 ਡਿਜਿਟ ਆ। ਤਾਂ 4 ਡਿਜਿਟ ਇਸ ਤੋਂ ਅਗਲਾ ਕੀ ਆ ਗਿਆ? 1000। ਮਤਲਬ ਇਹ 4 ਡਿਜਿਟ ਸਮਾਲੈਸਟ ਨੰਬਰ ਆ ਗਿਆ। ਬਟ ਅਸੀਂ ਕਿਹੜਾ ਫਾਈਂਡ ਕਰਨਾ? ਜਿਹੜਾ ਪਰਫੈਕਟ ਸਕੁਅਰ ਹੋਵੇ। ਤਾਂ ਆਪਾਂ ਕੀ ਕਰਦੇ ਹਾਂ? 1000 ਦਾ ਸਮਾਲੈਸਟ ਇੱਥੋਂ ਹੀ ਚੱਲਦੇ ਆ, ਇਹਦਾ square root ਫਾਈਂਡ ਕਰਨ ਲੱਗਦੇ। ਕੀ ਕਿਹਾ ਸੀ? ਇੱਧਰ ਪੇਅਰ ਬਣਾ ਲੈਣੇ ਆ। ਇਧਰੋਂ ਸਟਾਰਟ ਕੀਤੇ, ਇਹ ਪੇਅਰ ਬਣ ਗਿਆ, ਫਿਰ ਇਹ ਪੇਅਰ ਬਣ ਗਿਆ। ਹੁਣ 10 ਆ, 2 2 4 3 3 9, ਇੱਥੇ 3 ਆ ਗਿਆ, ਇੱਥੇ 9। ਇਹਨੂੰ ਪਲੱਸ ਕਰਕੇ ਇੱਥੇ ਲਿਖ ਦੇਣਾ 6, ਇਹਨੂੰ ਮਾਈਨਸ ਕੀਤਾ। ਹੁਣ 6 ਦੇ ਨਾਲ ਅਗਰ ਮੈਂ 1 ਲਗਾਉਣਾ ਤਾਂ ਇਹ ਕੀ ਆ ਜਾਊਗਾ? 61। ਅਗਰ ਇਹਦੇ ਨਾਲ ਅਸੀਂ 2 ਲਗਾਉਂਦੇ ਆ, 2 2 4 124। ਹੁਣ ਇੱਥੇ ਅਗਰ ਸਮਾਲੈਸਟ ਅਸੀਂ ਨੰਬਰ ਫਾਈਂਡ ਕਰਨਾ ਜਿਹੜਾ ਪਰਫੈਕਟ ਸਕੁਅਰ ਹੋ। ਹੁਣ ਇਹ ਸਭ ਤੋਂ ਸਮਾਲੈਸਟ ਆ, ਇਹਦਾ ਮਤਲਬ ਇਸ ਤੋਂ ਗ੍ਰੇਟਰ ਹੋਊਗਾ ਨੰਬਰ। ਜੇ ਮੈਂ ਇੱਥੇ 61 ਲਿਖੂੰਗਾ ਤਾਂ ਇਹ ਨੰਬਰ ਕੀ ਹੋ ਜਾਊਗਾ? ਛੋਟਾ ਹੋ ਜਾਊਗਾ। ਹੁਣ ਦੇਖੋ, ਇਹਦੇ ਤੋਂ ਗ੍ਰੇਟਰ ਦੇਖਣਾ ਹਮੇਸ਼ਾ ਨੰਬਰ 100 ਹੈ ਨਾ, ਕਿਉਂਕਿ ਨੰਬਰ ਜਿਹੜਾ ਪਰਫੈਕਟ ਸਕੁਅਰ ਬਣੂਗਾ ਉਹ 1000 ਤੋਂ ਅਬਵ ਬਣੂਗਾ, ਮਤਲਬ ਇਹਦੇ ਤੋਂ ਵੱਡਾ ਨੰਬਰ ਹੋਊਗਾ, ਕਿਉਂਕਿ ਇਹ ਤਾਂ ਸਭ ਤੋਂ ਛੋਟਾ ਹੈ, ਪਰਫੈਕਟ ਸਕੁਅਰ ਬਣ ਨਹੀਂ ਰਿਹਾ। ਤਾਂ ਅਗਰ ਮੈਂ ਇੱਥੇ 124 ਲਿਖੂੰਗਾ, ਇੱਥੇ 2 ਆ ਜਾਊਗਾ, ਇਹ ਆ ਜਾਊਗਾ। ਹੁਣ ਇਹਦਾ ਮਤਲਬ ਇਹ ਆ ਕਿ ਇੱਥੇ ਕੀ ਆ? 100 ਆ। ਅਗਰ ਇਹਦੀ ਜਗ੍ਹਾ ਤੇ 124 ਹੁੰਦੇ ਤਾਂ ਸਾਡਾ ਜਿਹੜਾ ਪਰਪਸ ਸੀ ਉਹ ਸੋਲਵ ਹੋ ਜਾਣਾ ਸੀ। ਸਾਡੇ ਕੋਲੇ 4 ਡਿਜਿਟ ਨੰਬਰ ਸਮਾਲੈਸਟ ਆ ਜਾਣਾ ਸੀ, ਜਿਹੜਾ ਕਿ ਪਰਫੈਕਟ ਸਕੁਅਰ ਬਣ ਜਾਣਾ ਸੀ। ਇੱਥੇ 2 ਆ ਜਾਣੇ ਸੀਗੇ। ਹੁਣ ਇਹਨੂੰ ਪਰਫੈਕਟ ਸਕੁਅਰ ਬਣਨ ਦੇ ਲਈ ਇਹਦਾ ਮਤਲਬ ਕੀ ਆ ਕਿ ਇੱਥੇ 24 ਹੋਣੇ ਚਾਹੀਦੇ। ਇਹਦਾ ਮਤਲਬ ਜੇਕਰ ਮੈਂ ਇਹਦੇ ਵਿੱਚ 1000 ਦੇ ਵਿੱਚ 24 ਪਲੱਸ ਕਰ ਦਿਆਂ ਤਾਂ ਮੇਰੇ ਕੋਲੇ ਇੱਥੇ ਆਹ ਫਿਗਰ ਆ ਜੂਗੀ। ਤਾਂ ਇਹਦਾ ਮਤਲਬ ਕੀ ਆ ਕਿ ਅਗਰ 10 ਇੱਥੇ 24 ਹੁੰਦਾ ਤਾਂ ਇਹਨੇ ਕੀ ਬਣ ਜਾਣਾ ਸੀ? ਪਰਫੈਕਟ ਸਕੁਅਰ ਬਣ ਜਾਣਾ ਸੀ। ਤੇ ਇਹੀ ਅਸੀਂ ਫਾਈਂਡ ਕਰਨਾ, ਸਮਾਲੈਸਟ 4 ਡਿਜਿਟ ਨੰਬਰ ਤਾਂ ਕਿਹੜਾ ਹੋਊਗਾ? Smallest 4 digit number 1024, which is perfect square। ਇੱਕ ਹੋਰ ਸਮ ਕਰਦੇ ਹਾਂ, 4096, ਇਹਦਾ square root ਫਾਈਂਡ ਕਰਦੇ ਹਾਂ। ਤਾਂ ਰਾਈਟ ਹੈਂਡ ਸਾਈਡ ਤੋਂ ਪੇਅਰ ਬਣਾਉਣੇ ਆ। ਇੱਕ ਇਹ ਪੇਅਰ ਬਣ ਗਿਆ, ਇੱਕ ਇਹ ਪੇਅਰ ਬਣ ਗਿਆ।
ਤਾਂ ਹੁਣ ਇੱਥੇ ਕੀ ਆ? 40। ਪੇਅਰ ਬਣਾਉਣੇ ਆ ਨਾ, ਪੇਅਰ ਨੂੰ ਦੇਖਣਾ, 40। ਤਾਂ ਇਹ ਕਿਹਦਾ, ਇਹਦੇ ਨਜ਼ਦੀਕ ਕਿਹੜਾ ਨੰਬਰ ਆਊਗਾ? 6। ਤਾਂ ਮਤਲਬ 6 6 ਯੂ 36। ਇੱਥੇ ਕੀ ਆ ਜਾਊਗਾ? 6। ਇੱਥੇ ਕਿਹੜਾ ਨੰਬਰ ਲਿਖਣਾ? ਇਹਨਾਂ ਦੋਨਾਂ ਨੂੰ ਪਲੱਸ ਕਰਕੇ 12। ਤਾਂ ਇਹਨੂੰ ਮਾਈਨਸ ਕੀਤਾ, 496। 40 ਚੋਂ 36 ਮਾਈਨਸ ਕੀਤੇ, 4 ਆ ਗਿਆ। ਉੱਪਰੋਂ ਇੱਕ ਪੇਅਰ ਲੈ ਕੇ ਆਉਣਾ, 96 ਪੇਅਰ ਨੀਚੇ ਆ ਗਿਆ। ਤਾਂ ਹੁਣ ਇਹਦੇ ਨਾਲ ਨੰਬਰ ਚੂਜ਼ ਕਰਨਾ। ਇਹ ਕੀ ਆ? 12। ਅਗਰ ਅਸੀਂ 2 ਚੂਜ਼ ਕਰੀਏ, ਉਹਦੇ ਨਾਲ ਹੀ ਮਲਟੀਪਲਾਈ ਕਰਨਾ, ਇਹ ਯਾਦ ਰੱਖਣਾ। 2 2 4, 4 ਇਨ ਆ ਗਿਆ। 3 ਨੂੰ ਦੇਖ ਲਈਏ, 3 ਨਾਲ ਹੀ ਮਲਟੀਪਲਾਈ, 9 6 3 ਨਹੀਂ ਆਇਆ। 4 ਚੈੱਕ ਕਰ ਲਈਏ, 4 ਨਾਲ ਹੀ ਮਲਟੀਪਲਾਈ, ਇਹ ਬਣ ਗਿਆ। ਤਾਂ ਇਹਦਾ ਮਤਲਬ ਕੀ ਆ ਕਿ ਅਸੀਂ ਇੱਥੇ ਕੀ ਆਊਗਾ? 4। ਤਾਂ 496, ਇੱਥੇ ਕੀ ਆ ਗਿਆ? 4। ਤਾਂ ਇਹਦਾ ਮਤਲਬ ਇਹਦਾ square root ਕੀ ਆ ਗਿਆ? 64। ਇਹ square root ਦੇ ਕਿਹੜੇ ਸਮ ਸੀ ਜਿਨ੍ਹਾਂ ਦੇ ਵਿੱਚ ਕੀ ਆ, ਪੁਆਇੰਟ ਨਹੀਂ ਹੈਗਾ, ਡੈਸੀਮਲ ਵਾਲੇ ਨਹੀਂ ਇਹ। ਤਾਂ ਨੈਕਸਟ ਵੀਡੀਓ ਦੇ ਵਿੱਚ ਡੈਸੀਮਲ ਦੇ ਡਿਵੀਜ਼ਨ ਮੈਥਡ ਦੇ ਨਾਲ square root find ਕਰਨਾ ਸਿੱਖਾਂਗੇ। Thank you.